ਸਤਿ ਸ਼੍ਰੀ ਅਕਾਲ ਜੀ। ਰੁਕਿਆ ਹੋਇਆ ਕੰਮ ਤੁਹਾਡਾ ਜਲਦੀ ਹੀ ਬਣੇਗਾ। ਕਰੋ ਇੱਕ ਕੰਮ। ਜਿਨ੍ਹਾਂ ਨੇ ਆਪਣੇ ਘਰ ਵਿੱਚ ਹਨੂਮਾਨ ਜੀ ਦੀ ਮੂਰਤੀ ਰੱਖੀ ਹੋਈ ਹੈ, ਜੋ ਹਨੂਮਾਨ ਜੀ ਦੀ ਪੂਜਾ ਕਰਦੇ ਨੇ, ਉਹਨਾਂ ਲੋਕਾਂ ਲਈ ਹੈ। ਉਹ ਲੋਕ ਬਹੁਤ ਹੀ ਸੋਹਣੇ ਨੌ ਚਾਵਲ ਲੈ ਕੇ, ਚਾਵਲ ਖਰਾਬ ਨਾ ਹੋਣ, ਟੁੱਟੇ ਵੇ ਨਾ ਹੋਣ ਕਿਧਰੇ ਪਾਸਿਓਂ, ਸਾਫ਼ ਸੁਥਰੇ ਹੋਣ, ਦੇਖ ਕੇ ਲੈ ਲਿਓ। ਉਹ ਚਾਵਲਾਂ ਨੂੰ ਪਾਣੀ ਨਾਲ ਧੋ ਕੇ ਕਿਸੇ ਸਾਫ਼ ਕੱਪੜੇ ਨਾਲ, ਸੁੱਚੇ ਕੱਪੜੇ ਨਾਲ ਸਾਫ਼ ਕਰਕੇ ਹਨੂਮਾਨ ਜੀ ਦੀ ਮੂਰਤੀ ਨੀਚੇ ਰੱਖੋ, ਅਰਦਾਸ ਕਰੋ। ਉਸੇ ਦਿਨ ਤੋਂ ਹੀ ਤੁਹਾਡਾ ਕੰਮ ਬਣਨਾ ਸ਼ੁਰੂ ਹੋ ਜਾਵੇਗਾ। ਇਹ ਵੀਡੀਓ ਮੈਂ ਸਿਰਫ ਜਿਹੜੇ ਹਿੰਦੂ ਭਾਈ ਆ, ਭੈਣਾਂ ਨੇ, ਜੋ ਪੰਡਿਤ ਲੋਕ ਨੇ, ਮੈਂ ਉਹਨਾਂ ਲਈ ਬਣਾਈ ਹੈ। ਠੀਕ ਹੈ ਜੀ। ਤੇ ਇਹ ਨਾ ਸੋਚ ਲਿਓ ਕਿ ਮੈਂ ਸਿੱਖਾਂ ਨੂੰ ਵੀ ਕਹਿ ਰਹੀ ਹਾਂ, ਜੋ ਸਿੱਖ ਧਰਮ ਮਤਲਬ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਹਨ, ਮੈਂ ਉਹਨਾਂ ਲਈ ਬਿਲਕੁਲ ਵੀ ਨਹੀਂ ਕਹਿ ਰਹੀ ਹੈਗੀ। ਸਿਰਫ ਔਰ ਸਿਰਫ ਮੈਂ ਜਿਹੜੇ ਪੰਡਿਤ ਵੀਰ ਭਰਾ ਨੇ ਮੇਰੇ, ਜਿਹੜੇ ਹਿੰਦੂ ਲੋਕ ਨੇ। ਤੇ ਸਿੱਖਾਂ ਦਾ ਕੀ ਹੈ, ਆਪਣਾ ਤਾਂ ਬਸ ਜੋ ਵੀ ਕੰਮ ਆਪਾਂ ਨੇ ਕਰਨਾ, ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਜਪੁਜੀ ਸਾਹਿਬ ਦਾ ਪਾਠ ਕਰਕੇ, ਨਾਨਕ ਸਾਹਿਬ ਦੀਆਂ ਛੇ ਪੌੜੀਆਂ ਪੜ੍ਹ ਕੇ, ਤੇ ਆਪਣਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹੀ ਹੁੰਦਾ। ਆਪਾਂ ਸਤਿਕਾਰ ਸਭ ਦਾ ਕਰਦੇ ਹਾਂ, ਇਹੋ ਜਿਹਾ ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਹੈਗੇ। ਸਾਰੇ ਧਰਮ ਇੱਕੋ ਜਿਹੇ ਬਰਾਬਰ ਹੈ, ਸਭ ਦਾ ਸਤਿਕਾਰ ਕਰੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਫਿਰ ਮਿਲਦੇ ਹਾਂ ਜੀ।